ਬੱਲੇ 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 ਬੱਲੇ, ਇੱਧਰ ਦੇਖੋ ਇੱਧਰ। ਲੈ ਆਹ ਦੇਖਿਓ ਦੇਖਿਓ, ਦੇਖ ਆ ਲੈ ਆਹ ਗੋਲੀ ਆ, ਇਹ ਆ ਆ ਗੋਲੀ ਆ, ਇਹ ਚੋਂ ਅੱਧੀ ਲੱਤੀ ਆ, ਅੱਧੀ ਦੇ ਵਿੱਚ ਹੀ ਪਈ ਆ। ਦੇਖੋ ਤੇਰੀ ਕਿੱਡਾ ਮੂੰਹ ਅੜਦਾ ਓਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ, ਤੇ ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਬਾਕੀ ਜਿਹੜਾ ਲੋਹੜੀ ਦਾ ਤਿਉਹਾਰ ਹੈ, ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦੇ ਘਰ ਵਧੀਆ ਖੁਸ਼ੀ ਖੇੜੇ ਕੇ ਲੰਘਿਆ ਹੋਣਾ। ਤੇ ਸਾਡੇ ਮਿਲੋ ਇੱਧਰ, ਸਾਡੇ ਬੁਖਾਰ ਚੜ੍ਹ ਗਿਆ ਰਾਤ ਲੋਹੜੀ ਦੇ ਤਿਉਹਾਰ ਤੋਂ।
ਹਾਂਜੀ ਜੀ।
ਰਾਤ ਪਤਾ ਕੀ ਹੋਇਆ, ਰਾਤ ਇੱਦਾਂ ਹੋਇਆ, ਅਸੀਂ ਜਦੋਂ ਲੋਹੜੀ ਦਾ ਆਪਣਾ ਫੰਕਸ਼ਨ ਕਰਨ ਤੋਂ ਬਾਅਦ ਫਿਰ ਆਪਣਾ ਕੰਮ ਸਟਾਰਟ ਕਰਤਾ, ਤੇ ਕੰਮ ਕਰਦੇ ਕਰਦੇ ਬਾਅਦ ਸਾਨੂੰ ਸਾਨੂੰ ਸਾਢੇ ਸਾਢੇ ਬਾਰਾਂ ਇੱਕ ਵੱਜ ਗਏ। ਬਾਅਦ 'ਚ ਕੰਮ ਲੇਟ ਕਾਫੀ ਆਇਆ। ਤੇ ਇੱਕ ਆਪਣੇ ਭਰਾ ਵੀ ਆਏ ਸੀ ਆਪਣੇ ਕੱਲ੍ਹ, ਅਸੀਂ ਦਿਖਾ ਨਹੀਂ ਸਕੇ ਬਾਈ, ਸਾਡਾ ਕੰਮ ਤਾਂ ਚੱਲਦਾ ਸੀ ਉਦੋਂ। ਤੇ ਬਾਈ ਆਪਣੇ ਆਏ ਸੀਗੇ ਨਾਰਥ ਦੇ ਵਿੱਚੋਂ, ਮਿਲਾਨ ਤੋਂ ਆਏ ਸੀਗੇ। ਤੇ ਉਹਨਾਂ ਦਾ ਉਹ ਟਰਾਲਾ ਲੈ ਕੇ ਆਏ, ਮੈਨੂੰ ਫੋਨ ਕੀਤਾ, ਕਹਿੰਦੇ ਬਾਈ ਨਾਗਰਾ ਬੋਲਦੇ? ਮੈਂ ਕਿਹਾ ਹਾਂਜੀ। ਤੇ ਕਹਿੰਦਾ ਬਸ ਇੱਕ ਪੀਜ਼ਾ ਕਬਾਬ ਬਣਾ ਕੇ ਰੱਖਿਓ ਵੀ ਅਸੀਂ ਪੀਜ਼ਾ ਲੈ ਕੇ ਮੈਂ ਜੇ ਨਿਕਲ ਜਾਣਾ। ਬਾਈ ਆਏ ਸੀਗਾ ਤੇ ਬਹੁਤ thank you, ਧੰਨਵਾਦ ਬਾਈ, ਤੁਸੀਂ ਐਡੀ ਦੂਰ ਸਾਨੂੰ ਦੇਖਦੇ ਹੋ ਤੇ ਸਾਨੂੰ ਯਾਦ ਕਰ ਸਾਡੇ ਸ਼ਹਿਰ ਸਾਡੇ ਸ਼ਹਿਰ ਦੇ ਵਿੱਚ ਆ ਕੇ ਸਾਨੂੰ ਯਾਦ ਕਰਦੇ ਹੋ, ਸਾਡਾ ਬਹੁਤ ਬਹੁਤ ਤੁਹਾਨੂੰ ਸ਼ੁਕਰੀਆ ਕਿਹਾ ਜਾਂਦਾ। ਤੇ ਫਿਰ ਇੱਦਾਂ ਹੋਇਆ ਸੀ, ਬਾਅਦ ਚ ਰੋਟੀ ਪਾਣੀ ਖਾਣ ਲੱਗ ਗਿਆ, ਸਾਨੂੰ ਬਾਰਾਂ ਇੱਕ ਡੇਢ ਵੱਜ ਗਿਆ। ਅੰਦਰ ਨਿੱਘੇ ਬੈਠੇ, ਬਾਹਰ ਨਿਕਲੇ ਤੇ ਇੱਧਰ ਹਵਾ ਲੱਗੀ, ਜ਼ੁਕਾਮ, ਖੰਘ, ਬੁਖਾਰ ਤਾਂ ਨਹੀਂ ਹੈਗਾ ਨਾ?
ਹਾਂਜੀ। ਠੰਡ ਲੱਗਦੀ ਹੈ ਜੀ, ਬੁਖਾਰ ਨਹੀਂ ਹੈਗਾ ਪਰ।
ਬੁਖਾਰ ਨਹੀਂ ਹੈਗਾ ਨਾ? ਫਿਰ ਵੀ ਚੈੱਕ ਕਰਨੀ ਇੱਕ ਵਾਰੀ ਹਨਾ।
ਨਹੀਂ। ਹਾਂਜੀ।
ਜੇ ਬੁਖਾਰ ਹੋਇਆ ਫਿਰ ਮਾੜੀ ਆਪਣੀ ਤੱਕ ਆਪਣੀ ਜ਼ਰੂਰ ਯਾਦ ਕਰ ਲੈ ਲਿਓ ਨਾ, ਫਿਰ ਮਿੱਤਰੋ ਕੰਮ ਕਰਦਾ ਔਖਾ ਹੋ ਜਾਂਦਾ ਆਪਣਾ, ਰੋਟੀ ਪਾਣੀ ਦਾ ਵੀ ਔਖਾ ਹੋ ਜਾਂਦਾ।
ਹਾਂਜੀ, ਇਹ ਤਾਂ ਹੈ ਹੀ ਹੈ ਜੀ ਬਸ।
ਰੋਟੀ
ਆ ਇੱਧਰ ਆਈ ਪਹੁੰਚ ਮਾਰਦਾ ਵੀ ਉੱਠ ਖੜੋ ਮੈਨੂੰ।
ਪੈਂਤੀ ਦੇਖੋ ਪੈਂਤੀ, ਪੈਂਤੀ ਤੂੰ ਕਿਰੇ ਇੱਥੇ ਬੈਠਾ ਹੈ? ਪੈਂਤੀ ਪੈਂਤੀ ਹੋ ਰਿਹਾ ਤੂੰ, ਆਇਓ ਰੇ ਮੇਰੇ ਕੋਲ ਆਇਓ, ਉਰੇ ਆਇਓ, ਮੇਰੇ ਕੋਲ ਆਇਓ, ਉਰੇ ਆਇਓ, ਉਰੇ ਆਇਓ।
ਪਹੁੰਚ ਮਾਰਦਾ ਉੱਠ।
ਇਲਤ ਕੀ ਜੜ, ਇਹ ਇਲਤ ਦੀ ਜੜ। ਚੰਗਾ ਚੰਗਾ ਮੈਂ ਚੱਲਦਾ ਵਾਂ, ਠੀਕ ਹੈ।
ਸਹੀ ਹੈ ਜੀ, ਓਕੇ ਜੀ।
ਤੇ ਉਧਰ ਮੈਂ ਪੈਸੇ ਰੱਖਤੇ ਅੰਦਰ, ਆਟੇ ਵਾਲੇ ਆਉਣੇ, ਆਟੇ ਵਾਲੇ ਇੱਕ ਵੱਟ ਧਰਾ ਲਓ, ਠੀਕ ਹੈ।
ਸਹੀ। ਠੀਕ ਹੈ ਜੀ।
ਬਾਕੀ ਮੈਂ ਓਕੇ ਸੈਟ ਹਾਂ, ਵੈਰੀ ਗੁੱਡ।
ਬਸ ਉੱਠਦੀ ਹਾਂ ਜੀ, ਮੈਂ ਵੀ ਉੱਠ ਜਾਣਾ।
ਤੁਹਾਨੂੰ ਬਾਹਰ ਤਾਂ ਦਿਖਾਉਂਦੇ ਅੱਜ ਕਿੱਦਾਂ ਦਾ ਮੌਸਮ ਆਪਣੇ ਮਿੱਤਰੋ, ਠੰਡ ਵਾਲਾ ਮੌਸਮ ਪੂਰਾ ਐਨ। ਕਾਰ ਦੇ ਹਾਲਾਤ ਦੇਖੋ ਮਿੱਤਰੋ ਕਿੱਦਾਂ ਦੇ ਹੋਏ ਵੇ ਆ, ਗੱਡੀ ਸਾਰੀ ਲਿਬੜੀ ਹੋਈ ਆ। ਮੈਂ ਵੀ ਗੱਡੀ ਧਵਾਉਣੀ ਆ, ਮੈਂ ਇੱਕ ਵਾਰੀ ਮਾੜਾ ਮੌਸਮ ਨਿਖਰ ਜਾਵੇ ਨਾ, ਉਸ ਤੋਂ ਬਾਅਦ ਆਪਾਂ ਗੱਡੀ ਧਵਾਵਾਂਗੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਕਾਲੀ ਗੱਡੀ ਤਾਂ ਝੱਟ ਫੇਰੇ ਪੜ ਜਾਂਦੀ ਆ। ਜਿਹੜੇ ਤਰੇਲ ਦਾ ਹੁੰਦਾ, ਤਰੇਲ ਪੈਂਦੀ ਆ, ਉਹ ਵੀ ਗੱਡੀ ਨੂੰ ਬਹੁਤ ਜ਼ਿਆਦਾ ਲਪੇਟਦੀ। ਦੇਖੋ ਇੱਥੋਂ ਕਿੱਦਾਂ ਹਾਲ ਕੀਤਾ ਗੱਡੀ ਦਾ, ਆਹ ਸਾਰਾ ਵੀ ਆ ਵੀ ਸਾਰਾ ਖਰਾਬ ਹੋਇਆ ਪਹਿਲਾਂ। ਦੇਖਦਾ ਨਹੀਂ ਫਿਰ ਅੱਜ ਧਵਾਈ ਨਾਲ ਪਾਣੀ ਜਿਹਾ ਮਰਾਏ ਜਾਂਦੇ ਆ ਨਾ। ਆਹ ਵੀ ਉਤਰ ਗਿਆ ਆਪਣਾ ਰੰਗ ਉਤਰ ਕੇ ਫਿੱਟ ਗਿਆ। ਇੱਥੇ ਯੂਟਿਊਬ ਲਿਖਿਆ ਸੀਗਾ, ਇੱਥੇ ਟਿਕਟੋਕ, ਇੱਥੇ ਇੰਸਟਾਗ੍ਰਾਮ, ਤੇ ਸਾਰਾ ਰੈੱਡ ਕਲਰ ਸੀਗਾ, ਦੇਖੋ ਸਾਰਾ ਵਾਈਟ ਵਾਈਟ ਬਣ ਗਿਆ। ਦਿਨ ਵੀ ਸੂਰਜ ਦੇ ਨਾਲੇ ਮੇਰੇ ਤੋਂ ਸੋਹਣੇ ਲੱਗਦੇ ਆ, ਜਦੋਂ ਸੂਰਜ ਨਾ ਚੜ੍ਹੇ ਉਦੋਂ ਇੱਦਾਂ ਲੱਗੀ ਜਾਂਦਾ ਜਿੱਦਾਂ ਦਿਨ ਚੜ੍ਹਿਆ ਹੀ ਨਹੀਂ ਹੁੰਦਾ ਹੈਗਾ, ਤੇ ਦਿਨ ਬਹੁਤ ਛੋਟਾ ਛੋਟਾ ਲੱਗੀ ਜਾਂਦਾ ਹੁੰਦਾ। ਜਾਂ ਸੂਰਜ ਚੜ੍ਹਿਆ ਧੁੱਪ ਲੱਗੀ ਹੋਵੇ ਫਿਰ ਇੱਦਾਂ ਲੱਗਦਾ ਵੀ ਦਿਨ ਬਹੁਤ ਵੱਡਾ ਏ ਤੇ ਬਹੁਤ ਆਪਾਂ ਨੇ ਕੰਮ ਕਾਰ ਨਿਬੇੜ ਲਏ ਤੇ ਬਹੁਤ ਆਪਾਂ ਨੇ ਨਿਬੇੜ ਲੈਣੀ। ਤੇ ਜਦੋਂ ਇੱਦਾਂ ਦਾ ਦਿਨ ਹੁੰਦਾ ਨਾ, ਮੰਨ ਲਾ ਵੀ ਖੁਸ਼ਕ ਜਾਂ ਨਾ ਪਤਾ ਲੱਗਦਾ ਵੀ ਦਿਨ ਚੜ੍ਹ ਗਿਆ ਤੇ ਨਾ ਪਤਾ ਲੱਗਦਾ ਦਿਨ ਛਿਪ ਗਿਆ, ਨਾ ਕੰਮ ਨਿਬੜਨ, ਬਸ ਮਧਾਣੀ ਜਿਹੀ ਪਈ ਰਹਿੰਦੀ ਇੱਦਾਂ ਦੇ ਦਿਨ ਦੇ ਵਿੱਚ। ਚੱਲ ਬਈ ਚਲੋ ਜੀ ਚਲੋ।
ਪਹੁੰਚ ਗਏ ਆਪਾਂ ਮੈਟਰੋ ਮਾਰਕੀਟ ਦੇ ਵਿੱਚ। ਇੱਥੋਂ ਆਪਾਂ ਨੇ ਅੱਜ ਰੇਹੜੀ ਚੱਕੀ ਨਹੀਂ ਹੈਗੀ ਮੈਂ, ਕਿਉਂਕਿ ਸਮਾਨ ਬਹੁਤਾ ਲੈ ਕੇ ਨਹੀਂ ਜਾਣਾ, ਸਿਰਫ ਇੱਕ ਜਾਂ ਦੋ ਚੀਜ਼ਾਂ ਲੈ ਕੇ ਜਾਣੀਆਂ। ਸਾਰੀ ਮਾਰਕੀਟ ਵਿਹਲੀ ਪਈ ਦੇਖੋ, ਟਾਮੀ ਟੱਲੀ ਗੱਡੀ ਖੜੀ ਆ, ਐਨ ਸੁੰਨਸਾਨ ਪਈ ਆ ਮਾਰਕੀਟ ਦੇ ਵਿੱਚ। ਇਹ ਮਾਰਕੀਟ ਦੇ ਇੱਕ ਹੈਗਾ ਵੀ ਇੱਥੋਂ ਨਾ ਜੰਤਰ ਸਾਰੇ ਮਿਲ ਜਾਂਦੇ ਆ ਜਿਹੜੇ ਆਪਾਂ ਨੂੰ ਆਪਣੀ ਪੀਜ਼ਾ ਸ਼ਾਪ ਵਾਸਤੇ ਚਾਹੀਦੇ ਆ ਜਾਂ ਰੈਸਟੋਰੈਂਟ ਵਾਸਤੇ ਚਾਹੀਦੇ ਆ। ਤੇ ਚੀਜ਼ਾਂ ਮਿੱਤਰੋ ਮਹਿੰਗੀਆਂ ਬਹੁਤ ਆ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣੀ ਸੀਗੀ ਉਰੇ, ਮੇਰੇ ਦਿਮਾਗ 'ਚ ਆਈ ਸੀਗਾ। ਆਹ ਦੇਖੋ ਇੱਧਰ ਜਿਹੜਾ ਪੀਜ਼ਾ ਚੱਕਣ ਵਾਲਾ ਨਹੀਂ ਹੁੰਦਾ, ਆਪਾਂ ਇਹ ਤੋਂ ਪੀਜ਼ਾ ਚੱਕਦੇ ਆ ਤੇ ਇਹਦੀ ਕੀਮਤ ਵੀ ਲੱਗੀ ਵੀ ਆ। ਇਹ ਪਲੱਸ ਉੱਪਰ ਈਵਾ ਪੈਣਾ ਬਾਈ ਪਰਸੈਂਟ, ਇਹ ਲਗਭਗ ਸੌ ਯੂਰੋ ਨੇੜੇ ਚਲੇ ਜਾਣੀ ਕਹਾਣੀ। ਹਰ ਚੀਜ਼ ਨਿੱਕੀ ਤੋਂ ਨਿੱਕੀ ਚੀਜ਼ ਜਿਹੜੀ ਪ੍ਰੋਫੈਸ਼ਨਲ ਹੁੰਦੀ ਉਹ ਮਹਿੰਗੀ ਹੁੰਦੀ ਆ। ਆਪਣੇ ਕੋਲ ਆਹ ਵਾਲਾ ਦੇਖੋ, ਇਹ ਆਫਰ 'ਚ ਲੱਗਿਆ ਹੋਇਆ, ਆਪਾਂ ਇਹਦੇ ਕਿਆ ਵਰਤਦੇ ਆ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਸੀਗੀ, ਜਿਹੜਾ ਪੀਜ਼ਾ ਕੱਟਣ ਵਾਲਾ ਦੇਖੋ ਕਟਰ ਕਿੰਨਾ ਮਹਿੰਗਾ ਹੈ। ਆਹ ਦੇਖੋ ਇੱਧਰ, ਇਹ ਵੀ ਸੈਂਤੀ ਯੂਰੋ ਦਾ ਹੈ ਜਿਹਦਾ ਪੀਜ਼ਾ ਕੱਟਦੇ ਆ। ਆਪਾਂ ਨੂੰ ਜਾਣਾ ਅੰਦਰਲੇ ਪਾਸੇ ਇੱਧਰ, ਤੇ ਇੱਧਰ ਲੱਗੀਆਂ ਵੀ ਐ ਫਰਿੱਜਾਂ ਅੰਦਰ। ਜੇ ਆਪਾਂ ਇੱਦਾਂ ਹੀ ਜਾਵਾਂਗੇ ਅੰਦਰ ਤਾਂ ਬੰਦਾ ਠੰਡ ਤੱਤਾ ਹੋ ਸਕਦਾ, ਕਿਉਂਕਿ ਸਾਰਾ ਸਮਾਨ ਫਰਿੱਜਾਂ ਵਾਲਾ ਹੈ। ਇੱਥੇ ਬਾਹਰ ਇਹਨਾਂ ਨੇ ਕੋਟ ਰੱਖੇ ਹੋਏ ਆ। ਆਹ ਦੇਖੋ, ਆਪਾਂ ਇੱਥੋਂ ਕੋਟ ਪਾ ਕੇ ਅੰਦਰ ਜਾਣਾ ਹੈ ਤੇ ਕੋਟ ਪਾ ਕੇ ਹੀ ਅੰਦਰ ਜਾਣਾ ਚਾਹੀਦਾ। ਲਓ ਵੀ ਬਣ ਗਈ ਗੱਲ। ਆਹ ਪਿਆ ਅੰਦੂਈ ਆ, ਆਪਾਂ ਨੇ ਆਹ ਲੈ ਕੇ ਜਾਣੀ, ਇਹਦੀ ਮੈਂ ਗੱਲ ਕਰਦਾ ਸੀਗਾ। ਆਹ ਵਾਲਾ ਬੈਸਟ ਕੁਆਲਿਟੀ ਦਾ ਮਿੱਤਰੋ ਇੱਥੋਂ ਹੀ ਮਿਲਦਾ ਹੈ। ਅੰਦੂਈਆ ਸਲੂਮੀ ਤੇ ਮਿਰਚਾਂ ਬਹੁਤ ਤਿੱਖਾ ਹੁੰਦਾ ਤੇ ਮੀਟ ਵਾਲਾ ਹੁੰਦਾ। ਮਤਲਬ ਜਿਹੜਾ ਪੀਜ਼ਾ ਔਰਤੋਂ ਪੀਜ਼ਾ ਹੁੰਦਾ, ਵੈਜੀਟੇਬਲ ਵਾਲਾ ਪੀਜ਼ਾ, ਉਹਦੇ ਉੱਤੇ ਨਹੀਂ ਪਾਉਂਦੇ ਆਪਾਂ ਇਹ, ਉਹਦੇ ਉੱਤੇ ਹਰੀਆਂ ਮਿਰਚਾਂ ਪਾਉਂਦੇ ਆ। ਜੇ ਚਿਕਨ ਵਾਲਾ ਪੀਜ਼ਾ ਕਿਸੇ ਨੇ ਖਾਣਾ ਤਾਂ ਇਹ ਚਿਕਨ ਵਾਲਾ ਹੀ ਪਿਕੰਤੇ ਆ, ਸੂਰ ਦੇ ਮੀਟ ਦੀ ਬਣਦੀ ਆ। ਇੱਕ ਲੈਣੀ ਆਪਾਂ ਨੇ ਐਮੇਤਲ, ਆਹ ਵਾਲੀ ਐਮੇਤਲ। ਆਹ ਦੇਖੋ, ਇਹ ਸਾਰੀਆਂ ਇੱਧਰ ਜਿੰਨੀਆਂ ਪਈਆਂ ਨਾ, ਇਹ ਸਾਰੀਆਂ ਚੀਜ਼, ਮੋਜ਼ਰੇਲਾ ਚੀਜ਼ ਸਾਰੀਆਂ ਉਹੀ ਪਈਆਂ ਇੱਧਰ। ਸਾਰਾ ਜਿਹੜਾ ਇੱਧਰ ਦਾ ਕੋਰੀਡੋਰੀਓ ਹੈ, ਇਹ ਸਾਰੀਆਂ ਚੀਜ਼ਾਂ ਦਾ ਹੀ ਆ। ਬਹੁਤ ਵੱਡੀ ਮਾਰਕੀਟ ਹੈ, ਬਹੁਤ ਵੱਡੀ ਹੈ। ਚਲੋ ਵੀ ਚਲੋ ਨਿਕਲੋ, ਗੱਡੀ ਤੋਂ ਰੁਕੇ ਵਿਚਾਲੇ। ਆਪਾਂ ਜਾਣਾ ਇੱਧਰ ਨੂੰ ਤੇ ਚੱਲ ਵੀ ਆਡੀ ਵਾਲੇ ਆ। ਲਓ ਵੀ ਲਓ ਵੀ ਪਹੁੰਚ ਗਏ ਆਪਾਂ ਆਪਣੀ ਸ਼ਾਪ ਤੇ। ਕਿੱਦਾਂ ਰਮਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।
ਕਿੱਦਾਂ, ਠੀਕ ਠਾਕ? ਵਧੀਆ ਵਧੀਆ।
ਹਰ ਰੋਜ਼ ਲੱਗੇ ਸੁਪਨੇ ਬਟਨ ਪਾਸੇ।
ਸੁੱਕੀਆਂ ਵੱਟਣ ਲੱਗੀਆਂ, ਹਾਂਜੀ, ਸ਼ੁਰੂ ਕੀਤੀਆਂ ਨੇ।
ਠੀਕ ਹੋ ਗਿਆ ਫਿਰ ਤਾਂ, ਵਧੀਆ ਵਧੀਆ।
ਹੋਰ ਠੀਕ ਠਾਕ? ਲੈ ਜਾਂਦੀ ਹੈ।
ਹਾਂ ਲਿਆਂਦਾ, ਦੋ ਚੀਜ਼ਾਂ ਹੀ ਚਾਹੀਦੀਆਂ।
ਵਧੀਆ ਕੀਤਾ, ਅੱਜ ਹੀ ਖਤਮ ਹੋਇਆ।
ਹਾਂ ਮੈਂ ਦੇਖ ਲਿਆ। ਕਿੱਦਾਂ ਸ਼ਾਨ ਸਿੰਘ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਵਧੀਆ ਵਧੀਆ।
ਆ ਗਿਆ ਸਕੂਲ ਤੋਂ?
ਆ ਗਏ।
ਆ ਕੇ ਸੌਂ ਵੀ ਲਿਆ? ਉਹ ਤੇਰੀ ਕਿੱਡਾ ਮੂੰਹ ਅੜਦਾ ਓਏ। ਹੋਰ ਸੁਣਾ ਗੱਲਬਾਤ ਕੋਈ ਫਿਰ? ਠੰਡ ਕਿੰਨੀ ਆ ਬਾਹਰ?
ਬਸ ਗੱਲ। ਤੁਸੀਂ ਬਾਹਰ ਹੀ ਗਏ, ਤੁਸੀਂ ਦੱਸੋ। ਮੈਂ ਤਾਂ ਪਿਆ
ਵਿੱਚ ਤਾਂ ਨਿੱਘ ਕਰਿਆ, ਕਿੰਨਾ ਗਰਮ ਕਰਿਆ ਵਿੱਚ, ਉਹ ਦੇਖ ਕੰਬਲ ਛੱਡੀ ਮਾੜਾ ਜਿਹਾ ਹੈ।
ਵਿੱਚ ਨਿੱਘਾ ਠੰਡਾ ਕਰੀ।
ਮੈਨੂੰ ਤਾਂ ਨਿੱਘ ਤੇ ਬੜਾ ਸੇਕ ਦੀ ਹੱਥ ਵਗੈਰਾ ਵਿੱਚ, ਹੱਥ ਠੰਡੇ ਪਏ ਤੇਰੇ
ਹੱਥ ਠੰਡੇ ਹੀ ਆ।
ਹੈਂ, ਹੱਥ ਕੰਬਲ ਚ ਕਰਕੇ ਪੁੱਤ ਏਦਾਂ।
ਫੋਨ ਦੇਖਣ ਨੂੰ ਬਾਹਰ ਕੱਢਣਾ ਪੈਂਦਾ।
ਲੈ ਫੋਨ ਦੇਖਣਾ ਜ਼ਰੂਰੀ ਆ। ਦੋ ਘੰਟੇ ਸੌਣਾ, ਅੱਖਾਂ ਮੀਚ ਲਾ, ਅੱਖਾਂ ਮੀਚੀ ਸੌ ਜਾ ਪੱਪੂ ਕਹਿੰਦਾ ਮੈਂ ਸੁਣਾ ਮੈਂ ਕਹਿਣਾ।
ਨਹੀਂ ਨਹੀਂ।
ਹੂੰ ਹੋਰ ਸ਼ਮਾ ਕਿੱਦਾਂ ਮਾਲ ਠੀਕ ਹੈ ਹੁਣ?
ਹਾਂਜੀ ਠੀਕ ਹੈ ਜੀ ਹੁਣ।
ਹੁਣ ਤੱਕ ਫਰਕ ਲੱਗਦਾ ਨਾ?
ਹਾਂਜੀ ਫਰਕ ਆ।
ਦਵਾਈ ਲੱਤੀ ਮੈਂ ਕਹਿਣ ਉੱਤੇ ਇੱਕ ਤਾਂ ਦਵਾਈ ਲੈਂਦੀ ਨਹੀਂ ਮੇਰੇ ਤੋਂ ਜਮੇ, ਜਿੰਨਾ ਮੈਂ ਜ਼ੋਰ ਲਾ ਲਏ ਬੰਦਾ ਗੋਲੀ ਦਾ ਕਮ ਸੇ ਕਮ ਲੈ ਲਵੇ।
ਲਈ ਸੀਗੀ। ਹੁਣ ਤਾਂ ਲਈ ਸੀਗੀ ਜੀ।
ਸਭ ਦੇ ਉੱਤੇ ਪੂਰੀ
ਅੱਧੀ ਲਈ ਸੀ।
ਅੱਧੀ ਦਿੱਤੀ ਹੈ ਨਾ।
ਹਾਂਜੀ।
ਮੈਂ ਤੁਹਾਨੂੰ ਦਿਖਾਉਣਾ ਗੋਲੀ ਕਿਹੜੀ ਆ ਉਹ, ਉਹ ਦੱਸੋ ਉਹ ਚੋਂ ਅੱਧੀ ਹੋ ਸਕਦੀ ਕੋਈ? ਤੁਸੀਂ ਆਪ ਮੜ ਨਿਗਾਹ ਰੱਖਿਓ, ਮੈਂ ਦੱਸਿਓ ਤੁਹਾਨੂੰ ਦਿਖਾਉਣਾ ਤੁਹਾਨੂੰ ਮੈਂ ਕਿੱਥੇ ਪਈ ਗੋਲੀ।
ਲਿਆ ਕੇ ਦੋ।
ਮਾੜੀ ਗੋਲੀ ਦਿਖਾਉਣਾ ਫਰਜ਼ ਬਣਦਾ। ਮੈਂ ਜ਼ੋਰ ਲਾ ਲਾ, ਮੈਂ ਕਿਹਾ ਵੀ ਜੇ ਬੰਦਾ ਢਿੱਲਾ ਮਿੱਠਾ ਬੰਦਾ ਉਹ ਤੋਂ ਦਵਾਈ ਲੈ ਲੈਂਦਾ ਨਾ, ਉਹ ਜਿਹੜੀ ਗੋਲੀ ਹੈ ਉਹਦੇ ਵਿੱਚੋਂ ਵੀ ਅੱਧੀ ਗੋਲੀ ਲੱਤੀ। ਦੇਖਿਓ ਤੁਸੀਂ, ਆਹ ਹੁਣ ਗੋਲੀ ਆਉਂਦੀ ਆ, ਲੈ ਆਹ ਦੇਖਿਓ ਦੇਖਿਓ ਦੇਖ ਆਹ ਲੈ ਆਹ ਗੋਲੀ ਆ, ਇਹ ਆਹ ਆਹ ਗੋਲੀ ਆ, ਇਹ ਚੋਂ ਅੱਧੀ ਲੱਤੀ ਆ, ਅੱਧੀ ਦੇ ਵਿੱਚ ਹੀ ਪਈ ਆ ਦੇਖੋ। ਲੈ ਇਹਦੇ ਨਾਲ ਇਹਦਾ ਮੰਨ ਲਾ ਵੀ ਜੀ ਆਹ ਅੱਧੀ ਗੋਲੀ ਆ ਵੀ ਲੈ ਲੈਂਦੀ ਸਿਮਰ ਤੂੰ।
ਹੂੰ ਹੂੰ ਆ ਹੁਣ ਲੈ ਲੂੰਗੀ।
ਆਹ ਦੇਖੋ, ਆਹ ਦੇਖੋ ਮਿੱਤਰੋ, ਆਹ ਛੱਡਤੀ ਇੰਨੀ ਕੁ। ਤਾਂ ਇਹਦੇ ਨਾਲ ਨਾ ਤਾਂ ਠੀਕ ਹੋਣਾ ਨਾ ਇਹਦੇ ਨਾਲ ਬਿਮਾਰ ਹੋਣਾ। ਅੱਧੀ ਪੂਰੀ ਸਾਬਤੀ ਰਹਿੰਦੀ ਗੋਲੀ ਦਾ ਅਸਰ ਜ਼ਿਆਦਾ ਵਧੀਆ ਹੁੰਦਾ
ਨਹੀਂ ਜੀ, ਮੈਂ ਦਵਾਈ ਘੱਟੇ ਖਾ ਕੇ ਰਾਜੀ ਹਾਂ ਜੀ।
ਹੈ।
ਮੈਂ ਦਵਾਈ ਘੱਟ ਹੀ ਖਾ ਕੇ ਰਾਜੀ।
ਅੱਡ ਮੂੰਹ ਫਿਰ
ਨਾ ਜੀ, ਹੁਣ ਨਹੀਂ, ਹੁਣ ਨਹੀਂ ਅਸਰ ਬਾਅਦ ਚ ਲੈ ਲੈਂਦੀ ਹਾਂ ਜੀ ਕੰਮ ਤੇ ਆਉਣ ਲੱਗੀ।
ਸਾਬਤ ਲਿਆ ਗੋਲੀ, ਮੈਂ ਛੋਟੀ ਗੋਲੀ ਜਮੀ, ਇਹਦਾ ਕੀ ਆ, ਠੀਕ ਹੈ ਨੀ?
ਜਮ ਉਹ ਆ, ਬਹੁਤ ਆ ਜੀ, ਤੇਜ਼ ਬਹੁਤ ਆ ਜੀ ਉਹ।
ਇੰਨੀ ਵੀ ਤੇਜ਼ ਨਹੀਂ ਹੈਗੀ।
ਤੁਹਾਡੇ ਉਧਰ ਮੈਂ ਦੇਖਿਆ ਜਦੋਂ ਤੁਸੀਂ ਲਈ ਹੈ ਜੀ, ਤੇਜ਼ ਹੀ ਸੀਗੀ ਜੀ।
ਹਾਂ ਮੈਂ ਸਹੀ ਵੀ ਝੱਟ ਹੋ ਗਿਆ ਜਦੇ ਫਿਰ ਐਦਾਂ ਹੋ ਗਿਆ।
ਅੱਛਾ ਜੀ।
ਇੱਧਰ ਬਾਹਰ ਕੱਢਿਆ ਹੋਇਆ ਸਮਾਨ ਅੱਜ ਆਪਣਾ।
ਇਹ ਗੁਰਸ਼ਾਨ ਨੇ ਦਵਿੰਦਰ ਨੇ ਰਾਤ ਕੱਢਿਆ ਸੀਗਾ ਜੀ।
ਹਾਂ
ਇਹ ਉੱਥੇ ਇੱਥੇ ਹੀ ਰੱਖਤਾ ਜੀ ਉਹਨਾਂ ਨੇ ਫਿਰ।
ਇਹਨੂੰ ਪੈਕ ਕਰੋ ਮੱਲੇ ਨੂੰ, ਇਹਨੂੰ ਕਰਕੇ ਨਾ ਜੇ ਬਾਹਰ ਬਰਤਨ ਇਹਨਾਂ ਨੂੰ ਕਹਿਣਾ, ਖੁਸ਼ਾਨ ਨੂੰ ਵੀ ਕਹਿਣਾ, ਦਵਿੰਦਰ ਨੂੰ ਵੀ ਕਹਿਣਾ ਵੀ ਚੱਕ ਕੇ ਜਦੇ ਇਹਨੂੰ ਸਾਂਭ ਕੇ ਮੈਂ ਸਾਂਭ ਕੇ ਰੱਖ ਦੇਣਾ ਫਿਰ ਪਾ ਕੇ।
ਹਾਂਜੀ।
ਜਦ ਵੀ ਚੀਜ਼ ਵਰਤਣੀ ਹੈ ਉਹ ਜਦੇ ਪੈਕ ਕਰਕੇ ਰੱਖੋ ਆਪਣੀ, ਠੀਕ ਹੈ?
ਹਾਂਜੀ।
ਏਦਾਂ ਬਾਹਰ ਖਰਾਬ ਹੋ ਜਾਣੀ ਬਾਹਰ ਵੀ। ਕਿੱਧਰ ਨੂੰ ਪਾਉਣੀ ਹੈਗੀ ਮੰਨਾ ਚ ਏਦਾਂ ਏਦਾਂ ਵੀ ਆ ਉੱਪਰ ਰਹਿਣ ਦੇ ਦੋ, ਇੰਨਾ ਕੀ ਬਹੁਤ ਗੱਲਾਂ ਉੱਪਰ ਪਈ ਆ ਵੀ। ਹਾਂ ਚੱਲ ਕਵਰ ਚ ਪਈ ਹੋ ਜੀ। ਉਹਨੇ ਬਣਾਇਆ ਗਿਆ ਸੀ ਇਸ ਚ ਨਹੀਂ ਸਬਜ਼ੀ ਬਣਾਈ ਸੀ।
ਸਬਜ਼ੀਆਂ ਜੀ। ਹਾਂਜੀ, ਬਸ ਨਵੀਂ ਚੀਜ਼ ਦਾ ਚਾਅ ਆ, ਜਿਵੇਂ ਬਣਾ ਕੇ ਦੇਖੀ ਜਾਂਦੇ ਆ ਵੀ ਕੀ ਬਣਦਾ ਇਹਦੇ ਵਿੱਚ, ਕੀ ਨਹੀਂ ਬਣਦਾ।
ਹਾਂ ਇਹਦਾ ਬੰਦਾ ਕਾਓ
ਹਾਂਜੀ, ਕੜ ਕੜ ਕੱਢ ਕੇ ਦੇਖੋ ਕੀ ਹਾਲ ਹੋ ਗਿਆ।
ਠੀਕ ਹੋ ਗਿਆ। ਹੂੰ ਵੈਸੇ ਮੈਂ ਤਾਂ ਚੀਜ਼ ਬਹੁਤ ਵਧੀਆ, ਉਹ ਬਹੁਤ ਘੈਂਟ ਚੀਜ਼ ਹੈ। ਮੈਂ ਸਬਜ਼ੀਆਂ ਬਈ ਆਪਾਂ ਕਿਹੜਾ ਘੋਲ ਕਰ ਦੇਣਾ ਵੀ ਹਾਂ ਚੀਜ਼ ਬਣਾ ਕੇ ਖਾਣ ਲੱਗੇ ਘੋਲ ਕਰਦਾ, ਉਹ 'ਚ ਘੋਲ ਦਾ ਕੋਈ ਚੱਕਰ ਨਹੀਂ ਹੈਗਾ। ਬਸ ਉਹ 'ਚ ਸਪਰੇਅ ਮਾਰੋ ਓਲੀਵ ਆਇਲ ਦੀ ਤੇ ਚੀਜ਼ਾਂ ਕੱਟ ਕੇ ਜ਼ਕੀਨੀਆਂ, ਮਿਲਣਜ਼ਾਨੇ, ਪੇਪਰੋਨੀ ਚਾਹੇ ਆਲੂ, ਜਿਹੜਾ ਚੀਜ਼ ਮਰਜ਼ੀ ਰੱਖੋ ਉਹਦੇ ਵਿੱਚ ਤੇ ਮਿੰਟ ਪੰਜ ਸੱਤ ਲੱਗਦੇ ਆ। ਵਧੀਆ ਚੀਜ਼ ਹੈ ਵੈਸੇ ਉਹ, ਪਰ ਵਰਤੋ ਵੀ ਇਹਨੂੰ ਸਾਂਭ ਕੇ ਰੱਖੋ, ਠੀਕ ਨੀ?
ਹਾਂਜੀ।
ਬੱਚਿਆਂ ਨੂੰ ਕਹਿ ਦੀ ਮਾੜਾ ਜਿਹਾ, ਠੀਕ?
ਸਹੀ ਹੈ ਜੀ।
ਤੇ ਤੁਸੀਂ ਵਾਲਾ ਆਪਣੀ ਨੂੰ ਦਵਾਈ ਦੂਈ ਲੈ ਲਿਓ ਆਪਣੀ।
ਠੀਕ ਹੈ ਜੀ।
ਠੀਕ ਹੋ ਗਿਆ।
ਹਾਂਜੀ।
ਤੇ ਇੱਕ ਵਾਰ ਗੀਤ ਗਾ ਮਾੜਾ ਜਿਹਾ ਚਾਹ ਵਾਲਾ।
ਜੀ।
ਆਹ ਚਾਹ ਮੇਰੀ ਜਿਸ ਕਮਲੀ ਹੋਈ।
ਅੱਛਾ ਜੀ, ਚਾਹ ਮੇਰੀ Italy ਚ ਕਮਲੀ ਹੋਈ।
ਇਹ ਤਾਂ ਚਾਹ ਮੇਰੀ ਕਿਵੇਂ।
ਨਹੀਂ ਜੀ, ਮੈਨੂੰ ਨਹੀਂ ਆਉਂਦਾ।
ਰਾਤ ਜਿੰਨੀ ਹੈ ਮਿੱਤਰੋ ਦੀ ਖਾਧੀ ਨਾ ਗੱਚਕ ਖਾਧੀਆਂ, ਸਭ ਤੋਂ ਬੈਸਟ ਗੱਚਕ ਲੱਗੀ ਮੈਨੂੰ ਆਹ ਵਾਲੀ ਲੱਗੀ ਆ, ਸਭ ਤੋਂ ਬੈਸਟ ਗੱਚਕ। ਕਿਉਂਕਿ ਨਾ ਜਿੱਦਾਂ ਮਰੂੰਡਾ ਟਾਈਪ ਹੁੰਦਾ, ਮਰੂੰਡਾ ਉੱਦਾਂ ਸੀਗਾ ਨਾ, ਜਿੱਦਾਂ ਉਹਨੂੰ ਕੀ ਕਹਿੰਦੇ ਆ, ਆਪਣੇ ਸਾਡੇ ਤਾਂ ਮਰੂੰਡਾ ਹੀ ਕਹਿੰਦੇ ਆ ਉਹਨੂੰ ਯਾਰ, ਮਰੂਮਰਾ ਜਿਹਾ ਹੁੰਦਾ, ਮਰੂ ਨਾ ਮਰੂਮਰਾ ਜਿਹਾ, ਮਰੂਮਰਾ ਜਿਹਾ, ਅਸੀਂ ਉਹਨੂੰ ਮਰੂੰਡਾ ਕਹਿੰਦੇ ਆ।
ਹਾਂਜੀ। ਮਰੁੰਡਾ ਹੀ ਕਹਿੰਦੇ ਆ। ਮੁਰਮੁਰੇ ਵੀ ਕਹਿੰਦੇ, ਹਾਂਜੀ।
ਤੇ ਉਹਦੇ ਹੋਏ ਸੀ ਗੱਚਕ, ਬੜੀ ਘੈਂਟ ਟੇਸਟੀ ਸੀਗੀ ਐਨ। ਤੇ ਤੁਹਾਡੇ ਸਾਰੇ ਪਈਆਂ ਹਾਲ ਦਾ ਰੋੜੀਆਂ ਗੱਚਕ, ਪਰ ਆਪਣੇ ਇਦਾਂ ਹੁੰਦਾ ਸੀ ਨਾ ਪੰਜਾਬ ਦੇ ਵਿੱਚ ਤਾਂ ਇਦਾਂ ਹੁੰਦਾ ਨਾ, ਆਪਣੇ ਪਿੰਨੀਆਂ ਹਨਾ ਅਲਸੀ ਦੀਆਂ ਲੋਹੜੀ ਨੂੰ ਬਣਾਈਆਂ ਹੁੰਦੀਆਂ, ਚੌਲਾਂ ਦੀਆਂ ਪਿੰਨੀਆਂ ਚੱਲੀ ਜਾਂਦੀਆਂ, ਇਹ ਮੁੱਕਦੀ ਨਹੀਂ ਹੈਗੀਆਂ।
ਹਾਂ। ਹਾਂ। ਹਾਂਜੀ। ਹਾਂ।
ਸਾਡੇ ਤੇ ਰਹਿ ਦੇ ਗੱਚਕ ਤੇ ਰਿਉੜੀਆਂ ਰਹਿ ਜਾਂਦੀਆਂ, ਇਹ ਚੀਜ਼ ਦਾ ਫਰਕ ਰਹਿੰਦਾ ਹਨਾ।
ਹਾਂਜੀ। ਸਹੀ ਗੱਲ ਹੈ।
ਚਲੋ ਬਾਕੀ ਤਿਉਹਾਰ ਉਮੀਦ ਕਰਦਾ ਸਾਰੇ ਬਹੁਤ ਵਧੀਆ ਨਿਕਲਿਆ ਹੋਊਗਾ, ਤੇ ਤੁਸੀਂ ਕਮੈਂਟ ਕਰਿਓ ਵੀ ਸਾਰੇ ਘਰ ਪਰਿਵਾਰ ਵਿੱਚ ਵਧੀਆ ਵਧੀਆ ਨਿਕਲਿਆ। ਲੋਹੜੀ ਨੂੰ ਲੜਾਈ ਵੀ ਹੋਈ ਨੇ ਨਾ,
ਹਾਂਜੀ, ਹੋ ਜਾਂਦੀ ਹੈ ਜੀ।
ਕਿ ਲੋਹੜੀ ਨੂੰ ਰਾਤ ਨੂੰ ਡੀਜੇ ਚੱਲਦਾ ਹੁੰਦਾ ਕਿ ਧੂਣੀ ਉੱਤੇ ਸੌ ਗੱਲਾਂ ਬਾਤਾਂ ਹੋ ਜਾਂਦੀਆਂ। ਅੱਜ ਖਬਰਾਂ ਸਵੇਰੇ ਚੱਲਦੀਆਂ ਸੀਗੀਆਂ, ਪਰ ਫਿਰ ਵੀ ਅੱਗੇ ਨਾਲੋਂ ਫਰਕ ਹੈ, ਅੱਗੇ ਨਾਲੋਂ ਸਮੇਂ 'ਚ ਫਰਕ ਪੈ ਗਿਆ, ਅੱਗੇ ਨਾਲੋਂ ਲੋਕਾਂ ਦਾ ਫਰਕ ਪੈ ਗਿਆ, ਸਮਾਜ ਦਾ ਫਰਕ ਪੈ ਗਿਆ, ਲੋਕ ਪੜ੍ਹੇ ਲਿਖੇ ਆ ਗਏ ਨੇ ਤੇ ਚੀਜ਼ ਦਾ ਫਰਕ ਤਾਂ ਪਿਆ।
ਹਾਂਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਗੱਲਬਾਤ ਹੋਈ ਹੋਵੇ ਤਾਂ ਕਮੈਂਟ ਜ਼ਰੂਰ ਕਰ- ਕਰਕੇ ਦੱਸਿਓ ਵੀ ਕਿੱਦਾਂ ਸਾਰਾ ਕੁਝ ਹੋਇਆ। ਤੇ ਚੰਗਾ ਸ਼ਾਮ, ਮੈਂ ਵੀ ਚੱਲਦਾ ਸ਼ਾਪ ਤੇ, ਆਪਣਾ ਸਮਾਨ ਲੈ ਕੇ ਆਉਣਾ ਮਾਰਕੀਟ ਐਰੋਸਪੇਨ ਵਾਲਾ, ਉਹ ਮੈਂ ਜਾ ਕੇ ਲੈ ਕੇ ਆਉਂ, ਠੀਕ ਹੈ।
ਓਕੇ। ਹਾਂਜੀ।
ਹੋਰ ਤਾਂ ਘਰ ਵਾਸਤੇ ਕੋਈ ਚੀਜ਼ ਚਾਹੀਦੀ ਕੋਈ?
ਪੈਂਥਰ ਦੀ ਖੁਰਾਕ ਲਿਆ ਦਿਓ ਜੀ।
ਪੈਂਥਰ ਕਿਹੜੀ ਲੈ ਕੇ ਆਉਣੀ ਆਪਣੀ?
ਲਿਕੁਇਡ ਖੁਰਾਕ, ਹਾਂਜੀ।
ਬਸ ਹੋਰ ਘਰ ਦਾ ਕੋਈ ਚੀਜ਼, ਦੁੱਧ ਦਹੀਂ, ਕੋਈ ਲੱਸੀ ਮੱਖਣੀ, ਕੋਈ ਹੋਰ ਕੋਈ ਚੀਜ਼ ਹੈ?
ਬਸ ਜੀ। ਨਹੀਂ, ਹੋਰ ਕੁਛ ਨਹੀਂ ਜੀ। ਬਾਕੀ ਸਾਰਾ ਸਮਾਨ ਹੈਗਾ ਜੀ। ਹੈਗਾ ਜੀ।
ਚੱਲ ਇਹ ਵੀ ਸਹੀ ਗੱਲ ਹੈ। ਆਹ ਦੇਖੋ ਐਰੋਸਪੇਨ ਮਾਰਕੀਟ ਦੇ ਵਿੱਚ ਜਿਹੜਾ ਆਪਾਂ ਲਿਆਂਦਾ ਨਾ ਫਰਿੱਜ ਤੇ ਬਿਲਕੁਲ ਸੇਮ ਉਹਦੇ ਨਾਲ ਦਾ ਹੀ, ਸੇਮ ਮਾਰਕਾ, ਸਾਰਾ ਕੁਝ ਬਿਲਕੁਲ ਸੇਮ ਉਹੀ ਚੀਜ਼, ਉਹੀ ਕੁਆਲਿਟੀ। ਤੇ ਇੱਥੇ ਲੱਗਿਆ ਦੇਖੋ ਅੱਸੀ ਯੂਰੋ ਦਾ, ਤੇ ਅਸੀਂ ਲੈ ਕੇ ਆਏ ਆ ਇਹ ਸੌ ਯੂਰੋ ਦਾ, ਵੀਹ ਯੂਰੋ ਦਾ ਫਰਕ ਹੈ। ਤੇ ਹੋਰ ਵੀ ਕਿਸੇ ਮੇਰੇ ਵੀਰ ਭੈਣ ਨੇ ਲੈਣਾ ਨਾ, ਐਰੋਸਪੇਨ ਮਾਰਕੀਟ ਲੱਗਿਆ ਹੋਇਆ, ਇੱਥੋਂ ਆ ਕੇ ਤੁਸੀਂ ਲੈ ਜਾਓ, ਤੁਹਾਨੂੰ ਸਸਤਾ ਹੀ ਮਿਲਣਾ ਇੱਥੋਂ। ਟਾਈਮ ਸ਼ਾਮ ਦੇ ਸਵਾ ਛੇ ਹੋ ਗਏ ਆ। ਦੇਖੋ ਬਾਹਰ ਹਨੇਰਾ ਹੋਇਆ ਵਾ ਪੂਰਾ ਐਨ, ਤੇ ਦੁਕਾਨਾਂ ਦੁਕਾਨਾਂ ਖੁੱਲੀਆਂ ਹਾਲੇ। ਰੋਮ ਸ਼ਹਿਰ ਦੀ ਖਾਸੀਅਤ ਹੈ ਇਹ ਵੀ ਇੱਥੇ ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਚਹਿਲ ਪਹਿਲ ਇੱਦਾਂ ਹੀ ਮਿੱਤਰੋ ਮਿਲਦੀ ਆ। ਟਾਈਮ ਮਿੱਤਰੋ ਅੱਠ ਵੱਜ ਗਏ ਆ ਤੇ ਆਰਡਰ ਚੱਲਦੇ ਆ ਆਪਣੇ ਸਾਡੇ ਤੋਂ ਪੀਜ਼ੇ ਬਣ ਰਹੇ ਆ। ਹਰਮਨ ਸਿੰਘ ਠੀਕ ਠਾਕ ਵਧੀਆ, ਚੜ੍ਹਦੀ ਕਲਾ।
ਨਜ਼ਾਰੇ ਨਜ਼ਾਰੇ, ਹਾਂਜੀ।
ਹਰਮਨ ਜਿਹੜਾ ਆਹ ਟੈਟੂ ਬਣਾਇਆ ਵਾ ਤੂੰ ਕਹਿੰਦਾ ਬਸ ਨਾ ਵੀ ਡੋਰ ਵੱਜੀ, ਡੋਰ ਨਹੀਂ ਸੀ ਵੱਜੀ ਹੈਗੀ, ਟੈਟੂ ਬਣਾਇਆ, ਨਿਆਣੇ ਵਿਗੜ ਗਏ। ਤੇ ਆਹ ਫਰੀਤੀ ਪਾਉਣੀ ਆ ਆਪਾਂ ਨੇ ਨਵੀਂ ਤੇ ਆਹ ਫਰੀਤੀ ਪਾਉਣੀ, ਫਰੀਤੀ ਪਾਉਣੀ। ਤੇ ਆਪਾਂ ਨੇ ਮਿੱਤਰੋ ਜੀ ਪਾਉਣਾ ਬਸ ਖੇਤੇ ਦੇ ਵਿੱਚ, ਮਤਲਬ ਕਾਪਾ ਕਰੀ ਪਾਉਂਦੇ ਮੈਨੂੰ ਮਾੜਾ ਜਿਹਾ ਕਾਪਾ। ਤੇ ਆਪਾਂ ਨੇ ਬਣਾਉਣੀ ਆ ਮਿੱਤਰੋ ਜੀ ਆਪਣੇ ਖਾਣ ਵਾਸਤੇ ਯਕੀਨੀਆਂ ਤੇ ਮਿਲਜ਼ਾਨੇ। ਪਹਿਲਾਂ ਕੱਟ ਦੇਣਾ ਆਪਾਂ ਇਹ ਤੋਂ ਕਰਕੇ ਸਿੰਪਲ ਇਹਨੂੰ ਇਹ ਕਰਿਓ ਵੀ ਚੈੱਕ, ਪਿੱਛੇ ਬਣੂ ਚੱਲੀ ਜਾਂਦੇ। ਇਹਨੂੰ ਕੱਟ ਕੇ ਨਾ ਤੇਲ ਤੂਲ ਲਾ ਕੇ ਚੰਗੀ ਤਰ੍ਹਾਂ ਇਹਨੂੰ ਫੋਰਨ ਚ ਲਾਵਾਂਗੇ ਵਧੀਆ।
ਵੈਸੇ ਵੀ ਹੈ ਨਹੀਂ ਜੀ ਘਰੇ ਇਹ, ਮੈਨੂੰ ਮੇਰੇ ਵਾਸਤੇ ਹੀ ਬਣਾ ਦਿਓ।
ਹੈ ਤੇਰੇ ਬਾਰੇ ਪਰ ਦਵਾਈ ਲੈਣੀ ਪੈਣੀ ਹੈ ਬਾਅਦ ਵਿੱਚ।
ਹਾਂਜੀ ਹਾਂਜੀ।
ਲੈ ਲਈ ਦੀ ਗੋਲੀ ਤਾਂ ਲੈਣੀ ਹਲੇ ਹੈ।
ਲਈ ਨਹੀਂ ਜੀ, ਸੱਚ ਕਹਿੰਦੀ ਲਈ ਨਹੀਂ ਹੈ।
ਤੇ ਮਿੱਤਰੋ, ਜੇ ਆਪਾਂ ਦਵਾਈ ਨਹੀਂ ਲਵਾਂਗੇ ਫਿਰ ਠੀਕ ਕਿੱਦਾਂ ਹੋਵਾਂਗੇ?
ਮੈਂ ਦਵਾਈ ਖਾਧੀ ਹੋਣੀ ਸੱਚੀ ਜੀ ਮੈਂ।
ਹੈ
ਸੱਚੀ ਨਹੀਂ ਖਾਧੀ ਜੀ ਦਵਾਈ ਮੈਂ।
ਇਹ ਤਿੰਨ ਚੀਜ਼ਾਂ, ਜ਼ੁਕੀਨੀਆਂ ਵੀ ਤੇ ਮਿਰਜ਼ਾਨੇ ਵੀ ਤੇ ਪੇਪਰੋਨੀ ਵੀ। ਇਹ ਆਪਾਂ ਨਾ ਲੱਕੜ ਦੀ ਭੱਠੀ ਲਾ ਦੇ, ਲੱਕੜ ਦੀ ਭੱਠੀ ਵਿੱਚ ਮਿੱਤਰੋ।
ਫੜਾ ਦੇ।
ਮੈਨੂੰ ਇੱਕ ਨਾ ਚਾਹੀਦਾ, ਕੋਈ ਚੀਜ਼ ਚਾਹੀਦੀ ਬਸ ਕੀਤਾ ਨਿਕਾ ਜਾ ਜਿਹਦੇ ਵਿੱਚ ਮਾੜਾ ਤੇਲ ਪਾ ਕੇ ਸੈੱਟ ਕਰ ਲਵੇ ਜੀ। ਦੋਨੋਂ ਮਾੜੇ ਬੰਦੇ ਜਾਂ ਆਹ ਫੜਾ ਮੈਨੂੰ,
ਆਹ ਜੀ ਡੱਬਾ ਜੀ।
ਆਹ ਡੱਬਾ ਫੜਾ ਦਿਓ। ਤੇ ਥੋੜਾ ਜਿਹਾ ਮੈਨੂੰ ਨੂਣ
ਹੁਣ ਪੱਕੇ।
ਡਾਲ ਲਈ, ਥੋੜਾ ਵਿੱਚ ਨੂਣ ਪਾਵਾਂਗੇ ਆਪਾਂ ਤੇ ਤੇਲ per favore। ਹਲੇ ਪਾਣੀ ਲੈ ਲੈਣਾ ਵਧੀਆ। ਆਹ ਮੋਏ ਲੱਕੜ ਦੀ ਭੱਠੀ, ਨਾਲੇ ਬੰਦਾ ਆਪਣਾ ਕੰਮ ਕਰੀ ਜਾਂਦਾ, ਨਾਲੇ ਜੋ ਤੂੰ ਖਾਣਾ ਸ਼ਾਮ ਨੂੰ ਜਿਹੜਾ ਖਾਣਾ ਬਣਾਇਆ ਭੱਠੀ ਦੇ ਵਿੱਚ ਲੈ ਜਾਓ ਬਸ। ਲਓ ਜੀ ਮਿੱਤਰ, ਹੁਣ ਆਪਾਂ ਇੱਕ ਪੈਕ ਕਰ ਦਈਏ ਇਹਨੂੰ। ਇਹ ਨਾ ਬਹੁਤ ਘੱਟ ਆਂਚ ਵਿੱਚ ਬਣਨੇ ਨੇ, ਜਦ ਤੱਕ ਆਪਣਾ ਕੰਮ ਨਹੀਂ ਜਦ ਤੱਕ ਇਹ ਤਿਆਰ ਹੋ ਜਾਣਗੇ। ਤੇ ਇਹਦੇ ਵਿੱਚ ਆਪਾਂ ਆ ਦੇਖੋ ਕਿ ਮਰਦ ਨੇ ਭਾਫ ਬਾਹਰ ਨਿਕਲ ਜੂਗੀ। ਓਕੇ ਹੋ ਗਿਆ। ਹੁਣ ਆਪਾਂ ਰੱਖਦੇ ਇਹਨੂੰ ਭੱਠੀ ਦੇ ਵਿੱਚ, ਇੱਧਰ ਰੱਖਦੇ ਨੇ ਕਰਕੇ ਇਹਨੂੰ ਜਦ ਤੱਕ ਬਣ ਜਾਣਗੇ ਕਿੰਨਾ ਵਧੀਆ ਹੈ। ਤੇ ਇੱਥੇ ਰੱਖਦੇ ਹਾਂ। ਠੀਕ ਹੋ ਗਿਆ। ਬਾਹਰ ਆਪਣੇ ਕੰਮ ਚੱਲਦਾ, ਟੇਬਲ ਲੱਗੇ ਹੋਏ ਨੇ ਤੇ ਮੈਂ ਤੁਹਾਨੂੰ ਦਿਖਾਉਣਾ ਹੈ। ਬਾਹਰ ਬੈਠੇ ਰੋਟੀ ਪਾਣੀ ਖਾ ਰਹੇ ਬੰਦੇ। ਫਾਈਨਲੀ ਆਪਣੀ ਪਿਆਤੋ ਮਿੱਤਰੋ ਤਿਆਰ ਹੋ ਗਏ। ਦੇਖੋ, ਇਹ ਚ ਕਬਾਬ ਵੀ ਪਾ ਲਿਆ ਆਪਾਂ ਨੇ, ਥੋੜਾ ਟੋਫੂ ਲਿਆਂਦਾ ਸੀ ਕੋਈ ਬਣਾ ਲਿਆ ਤੇ ਆਪਣੇ ਵਰਦੂਰੇ ਬਣ ਕੇ ਰੈਡੀ ਹੋ ਗਏ। ਦੇਖੋ ਪਿਆਤੋ ਕਿੰਨੀ ਘੈਂਟ ਬਣ ਗਈ। ਹੁਣ ਮੈਂ ਤੇ ਗੁਰਸ਼ਾਨ ਵੀ ਛਕਦੇ ਆ। ਗੁਰਸ਼ਾਨ ਦੀ ਮੰਮਾ ਦਾ ਹਮਨੇ ਨਿਕਾਲ ਕੇ ਸਾਈਡ 'ਤੇ ਰੱਖ ਦਿਆ ਵੀ ਕੰਮ ਨਿਬੇੜ ਕੇ ਬਾਅਦ ਮੇਂ ਖਾ ਲੇਗੀ, ਹੈ ਨਾ? ਠੀਕ ਹੈ। ਕੰਮ ਹਲੇ ਥੋੜਾ ਰਹਿੰਦਾ ਆਪਣਾ, ਕਬਾਬ ਦੇ ਆਰਡਰ ਜਾਣੇ ਆ ਉਸ ਤੋਂ ਬਾਅਦ ਹੈ। ਤੇ ਮੈਂ ਗੁਰਸ਼ਾਨ ਵੀ ਦੇ ਨਾਲ ਹੀ ਖਾ ਲੈਣਾ ਹੁਣ, ਕੁਛ ਟਾਈਮ ਵੀ ਹੈਗਾ ਸੀਗਾ। ਫਿਰ ਗੁਰਸ਼ਾਨ ਵੀ ਨੇ ਸੌਣਾ ਹੈ, ਫਿਰ ਸਕੂਲ ਜਾਣਾ ਗੁਰਸ਼ਾਨ ਨੇ, ਹਨਾ?
ਹੂੰ।
ਟਾਈਮ ਸਾਢੇ ਨੌ ਹੋ ਗਏ ਆ, ਸਾਡੇ ਪੰਦਰਾਂ ਮਿੰਟ ਟਾਈਮ ਸੀਗਾ ਆਰਡਰ ਨਿਕਲਦਾ। ਮੈਂ ਕਿਹਾ ਚੱਲ ਖਾ ਕੇ ਕੰਮ ਨਿਬੇੜੀਏ, ਨਾਲੇ ਪੁੱਤਰੀ ਜਾ ਕੇ ਸੌਂ ਜੂ ਆਪਣੀ।
ਹਾਂ।
ਹਾਂਜੀ ਸੇ ਕਿੰਨਾ ਸਵਾਦ ਹੈ, ਟੇਸਟੀ ਪੂਰੇ ਨੂੰ।
ਆਹ ਤਾਂ ਬਾਹਲੇ ਘੈਂਟ ਬਣੇ ਫਿਰ ਦੂਰੇ ਯਕੀਨੀ ਆ, ਸ਼ਿਮਲਾ ਮਿਰਚਾਂ ਨਾਲ ਬਾਹਲੀ ਮੇਰੇ ਤੋਂ ਗੱਲ ਬਣੀ ਆ। ਟੋਹੂ ਵੀ ਨਾ ਜਿਹੜਾ ਭੱਠੀ ਲੱਗਿਆ, ਦੇਖੋ ਕਿੰਨਾ ਬਰਾਊਨ ਕਿੰਨਾ ਲੱਗਦਾ। ਬਹੁਤ ਉੱਪਰ ਥੋੜੀ ਕਾਲੀ ਮਿਰਚਾਂ ਪਾ ਲਈ ਸੀਗੇ ਮੈਂ, ਲਾਲ ਮਿਰਚ ਉੱਤੇ ਭੁੱਕਤੀਆਂ ਤੇ ਕਬਾਬ ਦੀ ਗੱਲਬਾਤ ਕੀ ਆ। ਮਤਲਬ ਵੀ ਜਿਹੜੀ ਪਲੇਟ ਹੈ ਨਾ ਪੂਰੀ ਪਰਫੈਕਟ ਹੈ, ਮਤਲਬ ਸਾਰਾ ਕੁਝ ਹੈ, ਵੈਜੀਟੇਬਲ ਵੀ ਆ ਤੇ ਉਹ ਗੁੱਡ ਫੈਟ ਵੀ ਹੈਗੀ ਆ ਤੇ ਪ੍ਰੋਟੀਨ ਵੀ ਹੈਗਾ, ਇਹ ਵੀ ਪ੍ਰੋਟੀਨ ਹੈ। ਸ਼ਾਨ ਨੇ ਖਾ ਕੇ ਪ੍ਰੋਟੀਨ ਪ੍ਰੋਟੀਨ ਹੋ ਜਾਣਾ ਕੰਮ ਤਾਂ ਸ਼ਾਨ ਦਾ, ਠੀਕ ਹੈ।
ਤੁਸੀਂ ਵੀ ਉਹੀ ਆਣਾ।
ਹੀਟਰ ਚੱਲਦਾ ਕੋਲ, ਮਜ਼ੇ ਆ ਰਹੇ ਆ, ਮੌਜਾਂ ਹੀ ਮੌਜਾਂ ਸ਼ਾਨ ਦੀਆਂ।
ਮੌਜਾਂ।
ਹਾਂ,
ਟੈਸਟ ਵੀ ਦੇਣਾ ਕੱਲ੍ਹ ਸਕੂਲ 'ਚ ਜਾ ਕੇ।
ਕਦੋਂ ਰੈਸਟ ਕਰੂੰ
ਮੈਥ ਦਾ।
ਮੈਂ ਤਾਂ ਓਕੇ ਆਉਂਦਾ ਸਾਰਾ ਕੁਝ, ਫਿਰ ਕਿਹੜਾ ਡਰ ਹੈ? ਫਿਰ ਟੈਸਟਾਂ ਦਾ ਫਿਰ ਡਰਨ ਦੀ ਲੋੜ ਹੀ ਨਹੀਂ ਹੈਗੀ। ਉਹ ਬੱਲੇ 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 ਬੱਲੇ, ਇੱਧਰ ਦੇਖੋ ਇੱਧਰ ਸਾ ਕੱਲ ਨੂੰ ਤੋਰਨ ਦੀ ਸਾਗ ਨੂੰ ਹੱਦ ਕਰਤੀ।
ਨਾ ਜੀ, ਮੈਂ ਕੱਲ ਨੂੰ ਕਿੱਥੇ, ਇਹ ਤਾਂ ਹੁਣ ਮੈਂ ਚੰਗੀ ਤਰ੍ਹਾਂ ਇਹਨੂੰ ਛਿੱਲ ਕੇ, ਸਵਾਰ ਕੇ, ਧੋ ਕੇ, ਕੱਟ ਕੇ ਰੱਖਣਾ ਜੀ। ਸਵੇਰੇ ਫਿਰ ਜਿਹੜਾ ਕੁੱਕਰ 'ਚ ਬਸ ਪਾਉਣਾ ਤੇ ਰਹਿ ਜਾਵੇ ਜੀ।
ਹਾਂ ਹਾਂ, ਸਾਗ ਵੀ ਦੇ ਗਿਆ ਬਾਈ ਤੇ ਪਾਲਕ ਵੀ ਦੇ ਗਿਆ ਨਾ।
ਹਾਂਜੀ।
ਦੇਖੋ ਪਾਲਕ ਦੀ ਗੁੱਛੀ, ਪਾਲਕ ਦੀਆਂ ਗੁੱਛੀ ਇੱਕ ਆਹ ਏ ਤੇ ਗੁੱਛੀ ਇੱਕ ਪਾਲਕ ਦੀ ਇੱਧਰ ਵੀ, ਦੋ ਗੁੱਛੀਆਂ ਪਾਲਕ ਦੀਆਂ, ਨਾਲ ਸਾਗ ਆਪਣਾ ਸਾਜਣਾ ਵਧੀਆ ਹਨਾ।
ਹਾਂਜੀ, ਪਾਲਕ ਦੀਆਂ ਦੋ ਗੁੱਛੀਆਂ। ਹਾਂਜੀ, ਖੁੱਲਾ।
ਸਾਗ ਵੀ ਮਿੱਤਰੋ ਫਰੈਸ਼ ਤੋੜਿਆ ਹੋਇਆ, ਜਿਹੜਾ ਮਾਰਕੀਟ ਤੋਂ ਲੈ ਕੇ ਆਉਣਾ ਆਪਾਂ ਨਾ, ਉਹ ਫਿਰ ਵੀ ਇੱਕ ਦਿਨ ਲੱਗਿਆ ਹੁੰਦਾ, ਪੁਰਾਣਾ ਹੁੰਦਾ, ਇਹ ਬਿਲਕੁਲ ਫਰੈਸ਼ ਤੋੜਿਆ ਸਾਗ ਹੈ। ਗੱਲਬਾਤ ਹੈ ਨਾ ਵਧੀਆ। ਹੁਣ ਕੱਲ ਨੂੰ ਆਪਣੇ ਘਰੇ ਮਿੱਤਰੋ ਬਣੂਗਾ ਸਾਗ, ਮੱਕੀ ਦੀ ਰੋਟੀ ਤੇ ਵਿੱਚ ਬਣੂਗੀ ਪਾਉਣ ਵਾਸਤੇ ਮੱਖਣੀ ਬਣਾਵਾਂਗੇ ਆਪਾਂ, ਜਿਹੜੀ ਬਗੈਰ ਦੁੱਧ ਤੋਂ ਬਣਦੀ ਹੈ ਨਾ।
ਹਾਂਜੀ।
ਪਤਾ ਕਿੱਦਾਂ ਬਣਦੀ ਹੈ?
ਹਾਂਜੀ, ਇੱਕ ਵਾਰੀ ਬਣਾਈ ਸੀਗੀ ਆਪਾਂ।
ਇੱਕ ਵਾਰ ਬਣਾਈ ਸੀ ਆਪਾਂ ਨੇ ਦੁੱਧ ਤੋਂ ਬਗੈਰ।
ਹਾਂਜੀ।
ਮਾਰਕੀਟ ਤੋਂ ਇੱਕ ਪ੍ਰੋਡਕਟ ਲੈ ਕੇ ਆਉਣਾ ਆਪਾਂ ਨੇ, ਬਸ ਉਹਨੂੰ ਘਰ ਲਿਆ ਕੇ ਥੋੜੇ ਬਹੁਤਾ ਮਾੜਾ ਉਹਨੂੰ ਉਹਦੇ ਨਾਲ ਖੇਲਣਾ ਖੁੱਲਣਾ ਪ੍ਰੋਡਕਟ ਦੇ ਨਾਲ ਮੱਖਣੀ ਤਿਆਰ ਹੋ ਜਾਣੀ। ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ Vlog ਦੇ ਵਿੱਚ। ਤੇ ਹੁਣ ਆਪਾਂ ਸਾਗ ਨੂੰ ਸਵਾਰਦੇ ਹਾਂ, ਧੋਂਦੇ ਹਾਂ, ਕੱਟ ਕੇ ਰੱਖਦੇ ਹਾਂ ਤੇ ਕੱਲ੍ਹ ਨੂੰ ਬਣਾਵਾਂਗੇ। ਤੇ ਜੇ ਅੱਜ ਦਾ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।